ਜਿਹੜੀ ਚੀਜ਼ ਇੱਥੇ ਵਿਚਾਰਨਯੋਗ ਹੈ ਮਾਨਯੋਗ ਸਾਧ ਸੰਗਤ, ਉਹ ਸਾਹਿਬਜ਼ਾਦਿਆਂ ਦੀ ਕਚਹਿਰੀ ਦੇ ਵਿੱਚ ਜਿਹੜੀ ਪੇਸ਼ੀ ਹੈ ਨਾ, ਉਹਦੇ ਵਿੱਚ ਕੁਝ ਚੀਜ਼ਾਂ ਇਸ ਤਰ੍ਹਾਂ ਨੇ ਜਿਹੜੀਆਂ ਆਪਣੇ ਸਾਹਮਣੇ ਆਈਆਂ ਨਹੀਂ ਪਿਛਲੇ ਸਮੇਂ 'ਚ, ਹੁਣ ਆਉਣੀਆਂ ਸ਼ੁਰੂ ਹੋਈਆਂ ਨੇ। ਗੱਲ ਆਪਾਂ ਨੂੰ ਇੰਨੀ ਕੁ ਤਾਂ ਪਤਾ ਹੈ ਕਿ ਵਜ਼ੀਰ ਖਾਨ ਨੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਿਆਂ ਪਾਸ ਸੁਨੇਹਾ ਭੇਜਿਆ ਕਿ ਇਹ ਬੱਚੇ ਲੈ ਜਾ, ਤੇਰੇ ਹਵਾਲੇ, ਬਦਲਾ ਲੈ, ਇਹਨਾਂ ਨੂੰ ਕਤਲ ਕਰ। ਉਹ ਬੱਚੇ ਲੈਣ ਨਹੀਂ ਆਇਆ, ਵਜ਼ੀਰ ਖਾਨ ਨੂੰ ਮਿਲਣ ਲਈ ਆਇਆ। ਤੇ ਜਦੋਂ ਟਰਾਇਲ ਚੱਲ ਰਿਹਾ ਸੀ, ਸ਼ੇਰ ਮੁਹੰਮਦ ਖਾਨ ਨੇ ਕਾਜ਼ੀ ਨੂੰ ਪੁੱਛਿਆ ਕਿ ਇਹ ਦੱਸੋ, ਇਸਲਾਮ ਦੀ ਸ਼ਰ੍ਹਾ ਮੁਤਾਬਕ, ਹਦੀਸ ਮੁਤਾਬਕ ਪਿਛਲੇ ਸਮੇਂ 'ਚ ਕਦੀ ਮਾਪਿਆਂ ਦੇ ਕੀਤੇ ਗੁਨਾਹ ਦੀ ਸਜ਼ਾ ਬੱਚਿਆਂ ਨੂੰ ਮਿਲੀ? ਕਾਜ਼ੀ ਨੇ ਕਿਹਾ ਨਹੀਂ, ਮੇਰੇ ਸਾਹਮਣੇ ਤਾਂ ਕੋਈ ਸ਼ਰ੍ਹਾ 'ਚ ਇਸ ਤਰ੍ਹਾਂ ਦੀ ਐਗਜ਼ਾਮਪਲ ਨਹੀਂ। ਇਹ ਕੇਸ ਨਿਬੜ ਚੱਲਿਆ ਸੀ ਕਿਉਂਕਿ ਕਾਜ਼ੀ ਕੋਲ ਇਸਲਾਮ ਇਸ ਗੱਲ ਦਾ, ਯਾਨੀ ਸਰਕਾਰਾਂ ਕੀ ਕਰਦੀਆਂ ਨੇ ਤਾਂ ਆਪਾਂ ਨੂੰ ਪਤਾ ਕਰਕੇ ਤਾਂ ਦਿਖਾ ਦਿੱਤਾ ਉਹਨਾਂ ਨੇ, ਲੇਕਿਨ ਹੋਇਆ ਕੀ ਕੀ ਪਿੱਛੇ ਉਹ ਤੁਹਾਡੇ ਨਾਲ ਜ਼ਿਕਰ ਕਰਨਾ ਜ਼ਰੂਰੀ ਹੈ। ਸ਼ੇਰ ਮੁਹੰਮਦ ਖਾਨ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਇਹ ਗੁਨਾਹ ਕਰਨ ਤੋਂ ਬਚ। ਵਜ਼ੀਰ ਖਾਨ ਨੇ ਕਿਹਾ ਕਿ ਕਾਫਰਾਂ ਨਾਲ ਤੈਨੂੰ ਮੁਹੱਬਤ ਕਿਵੇਂ ਹੋਈ, ਇਹਨਾਂ ਦੀ ਹਮਦਰਦੀ ਕਿਵੇਂ ਜਾਗੀ, ਲੱਗਦੇ ਕੀ ਨੇ ਆਪਣੇ? ਉਹ ਕਹਿੰਦਾ ਨਹੀਂ ਨਹੀਂ, ਮੈਂ ਇਹਨਾਂ ਨੂੰ ਬਚਾਉਣ ਵਾਸਤੇ ਨਹੀਂ ਆਇਆ, ਮੈਂ ਇਸਲਾਮ ਨੂੰ ਬਚਾਉਣਾ ਚਾਹਨਾ, ਦੀਨ ਨੂੰ ਬਚਾਉਣਾ ਚਾਹਨਾ ਮੈਂ। ਹਸਨ ਹੁਸੈਨ ਸਾਹਿਬਜ਼ਾਦੇ ਸਨ ਜੀ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ, ਹਜ਼ਰਤ ਅਲੀ ਤੇ ਬੀਬੀ ਫਾਤਮਾ ਦੇ ਬੱਚੇ, ਉਵੇਂ ਮਾਸੂਮ ਛੋਟੇ ਸਾਹਿਬਜ਼ਾਦਿਆਂ ਵਾਂਗੂ ਕਰਬਲਾ ਦੀ ਜੰਗ 'ਚ ਮਾਰੇ ਗਏ ਸਨ। ਸ਼ੇਰ ਮੁਹੰਮਦ ਖਾਨ ਕਹਿੰਦਾ ਕਿ ਅਸੀਂ ਜਦੋਂ ਯਾਦ ਕਰਦੇ ਹਾਂ ਹਸਨ ਤੇ ਹੁਸੈਨ ਦੀ ਸ਼ਹਾਦਤ ਨੂੰ, ਕੋਈ ਮੁਸਲਮਾਨ ਰੋਣੋਂ ਨਹੀਂ ਹਟਦਾ। ਐਡੀ ਵੱਡੀ ਸੱਟ ਹੈ ਇਹ, ਇਹ ਸੱਟ ਖਾਲਸਾ ਪੰਥ ਦੇ ਦਿਲ ਤੇ ਪਰਮਾਨੈਂਟ ਉੱਕਰ ਜਾਣੀ, ਇਹ ਗੁਨਾਹ ਨਾ ਕਰ। ਮੈਂ ਇਹਨਾਂ ਨੂੰ ਨਹੀਂ ਬਚਾਉਣ ਆਇਆ ਛੋਟੇ ਬੱਚਿਆਂ ਨੂੰ, ਮੈਂ ਮੁਸਲਮਾਨਾਂ ਨੂੰ ਬਚਾਉਣ ਵਾਸਤੇ ਆਇਆ। ਜਦੋਂ ਇਹ ਵਿਚਾਰ ਵਟਾਂਦਰਾ ਹੋਣ ਲੱਗਾ, ਇਹ ਸ਼ਹਾਦਤ ਦੀ ਘੜੀ ਟਲਣ ਲੱਗੀ ਸੀ, ਫੇਰ diwan sucha nand ਆਇਆ। diwan sucha nand ਨੇ ਪੁੱਛਿਆ ਜੀ ਮੈਨੂੰ ਜਿਰ੍ਹਾ ਕਰਨ ਦਾ ਹੱਕ ਹੈ, ਮੈਂ ਸਵਾਲ ਕਰਨੇ ਨੇ ਕੁਛ। ਕਾਜ਼ੀ ਨੇ ਕਿਹਾ ਹੱਕ ਹੈ। ਉਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਪੁੱਛਿਆ ਗਿਆ ਕਿ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਉਹਨਾਂ ਨੇ ਕਿਹਾ ਕਿ ਅਸੀਂ ਭੁਜੰਗੀ ਹਾਂ, ਜ਼ੁਲਮ ਦੇ ਖਿਲਾਫ ਲੜਦੇ ਰਹਾਂਗੇ ਅੰਤਮ ਸਾਹਾਂ ਤੱਕ। ਭੁਜੰਗੀ ਮੈਨੇ ਸੱਪ। ਸੁੱਚਾ ਨੰਦ ਨੇ ਕਾਜ਼ੀ ਨੂੰ ਕਿਹਾ ਕਿ ਸ਼ਰ੍ਹਾ 'ਚ ਸੱਪ ਨੂੰ ਮਾਰਨ ਦੀ ਇਜਾਜ਼ਤ ਨਹੀਂ ਹੈ? ਉਹਨੇ ਕਿਹਾ ਹੈ। ਫਿਰ ਇਹ ਦੋ ਬੱਚੇ ਨੇ ਜਿਹੜੇ, ਇਹਨਾਂ ਨੇ ਇਕਬਾਲੀਆ ਬਿਆਨ ਦਿੱਤਾ, ਇਹ ਰਿਕਾਰਡ ਕਰੋ। ਜਿਹੜਾ ਫਤਵਾ ਲਿਖਿਆ ਗਿਆ, ਜੱਜਮੈਂਟ, ਫਤਵਾ ਮੈਨੇ ਫੈਸਲਾ, ਜਿਹੜਾ ਫੈਸਲਾ ਲਿਖਿਆ ਕਾਜ਼ੀ ਨੇ, ਦੋ ਬੱਚਿਆਂ ਨੂੰ ਕਤਲ ਕਰਨ ਦਾ ਨਹੀਂ, ਦੋ ਸਪੋਲੀਆਂ ਨੂੰ ਕਤਲ ਕਰਨ ਦਾ।
ਉਹ ਸਟੇਟਾਂ ਇਉਂ ਕਰਦੀਆਂ ਹੁੰਦੀਆਂ ਨੇ। ਲੇਕਿਨ ਤੁਸੀਂ ਹੁਣ ਦੇਖੋ ਕਿ ਇਹ ਤਾਂ ਭਾਣਾ ਵਰਤਣਾ ਸੀ, ਵਰਤ ਗਿਆ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡੇ ਕੋਲੋਂ ਵਿਦਾ ਹੋ ਗਏ। ਇਹਨੂੰ ਪੁਰਾਣੇ ਗ੍ਰੰਥਾਂ ਦੇ ਵਿੱਚ ਸ਼ਹੀਦੀ ਸਾਤਾ ਕਿਹਾ ਜਾਂਦਾ ਜੀ, Shaheedi saptah. ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੀਆਂ ਕੀਮਤੀ ਚੀਜ਼ਾਂ। ਤਾਂ ਮਾਨਯੋਗ ਸਾਧ ਸੰਗਤ, ਸ਼ਹੀਦ ਇਹ ਭੁਲੇਖਾ ਹੈ ਕਿ ਸ਼ਹੀਦ ਹੋ ਜਾਂਦਾ ਕੋਈ ਤਾਂ ਵਿਆਪਕ ਦੁੱਖ ਪੈਦਾ ਹੁੰਦਾ ਹੈ, ਰੋਸ, ਸੰਤਾਪ, ਨਾ, ਇਸ ਤਰ੍ਹਾਂ ਖਾਲਸਾ ਪੰਥ ਚ ਹੁੰਦਾ ਨਹੀਂ। ਸਗੋਂ ਮੈਨੂੰ ਮੈਂ ਈਰਾਨ ਦਾ ਵਿਜ਼ਿਟਿੰਗ ਪ੍ਰੋਫੈਸਰ ਹਾਂ, ਈਰਾਨ ਦੀਆਂ ਯੂਨੀਵਰਸਿਟੀਆਂ ਦਾ ਦੌਰਾ ਕਰਦਾ ਰਹਿਣਾ। ਮੈਨੂੰ ਈਰਾਨ ਦੇ ਪ੍ਰੋਫੈਸਰ ਦੱਸਦੇ ਨੇ, ਕਹਿੰਦੇ ਅਸੀਂ ਤੁਹਾਡਾ ਵੀ ਇਤਿਹਾਸ ਜਾਣਿਆ, ਅਸੀਂ ਆਪਣਾ ਵੀ ਇਤਿਹਾਸ ਪੜ੍ਹਦੇ ਹਾਂ। ਉਹ ਕਹਿੰਦੇ ਤੁਸੀਂ ਦੇਖੋ ਪਤਾ ਨਹੀਂ ਸਾਨੂੰ ਕੀ ਹੋ ਗਿਆ, ਸਾਡੇ ਬਾਰਾਂ ਇਮਾਮ ਸਨ, ਬਾਰਾਂ ਦੇ ਬਾਰਾਂ ਸ਼ਹੀਦ ਹੋਏ, ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ। ਅਸੀਂ ਬਾਰਾਂ ਦੀਆਂ ਸ਼ਹਾਦਤਾਂ ਮਨਾਉਂਦੇ ਹਾਂ ਸਾਲ 'ਚ ਬਾਰਾਂ ਵਾਰੀ। ਉਹਨਾਂ ਦੇ ਜਨਮ ਵੀ ਤਾਂ ਹੋਏ ਸੀ, ਅਸੀਂ ਜਨਮ ਦਿਨ ਨਹੀਂ ਮਨਾਉਂਦੇ ਕਿਉਂਕਿ ਸਾਡਾ ਰੋਣ ਨੂੰ ਜੀ ਕਰੀ ਜਾਂਦਾ। ਕਹਿੰਦਾ ਤੁਸੀਂ ਦੇਖਿਓ ਸਾਡੀਆਂ ਕੁੜੀਆਂ ਬੱਚੇ ਬਾਹਰ ਬੈਠੇ ਨੇ ਪਾਰਕਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਕੰਨਾਂ ਤੇ ਮੋਬਾਈਲ ਲਾਇਆ ਹੋਇਆ, ਸ਼ਹੀਦ ਹਸਨ ਤੇ ਹੁਸੈਨ ਦੇ ਮਰਸੀਏ ਸੁਣਦੇ ਰਹਿੰਦੇ ਨੇ ਤੇ ਰੋਂਦੇ ਰਹਿੰਦੇ ਨੇ। ਐਉਂ ਲੱਗਣ ਲੱਗ ਗਿਆ ਸਾਨੂੰ ਸਾਰਿਆਂ ਨੂੰ ਵੀ ਜੇ ਅਸੀਂ ਹੱਸ ਖੇਡਣ ਹੱਸਣ ਖੇਡਣ ਲੱਗੇ ਤਾਂ ਰੱਬ ਨਾਰਾਜ਼ ਹੋ ਜੂ, ਰੱਬ ਉਹਨਾਂ ਤੇ ਖੁਸ਼ ਹੁੰਦਾ ਜਿਹੜੇ ਰੋਂਦੇ ਰਹਿੰਦੇ ਨੇ। ਉਹ ਕਹਿੰਦੇ ਇੱਕਦਮ ਉਲਟ ਹੈ ਖਾਲਸਾ ਪੰਥ, ਜੇ ਖੁਸ਼ੀ ਹੈ ਤਾਂ ਵੀ ਆਨੰਦ ਦਾ ਆਨੰਦ ਸਾਹਿਬ ਦਾ ਪਾਠ, ਜੇ ਗਮੀ ਹੈ ਤਾਂ ਵੀ ਆਨੰਦ ਸਾਹਿਬ ਦਾ ਪਾਠ। ਸੋ ਇੱਥੇ ਇਸ ਇਸ ਖਾਨਦਾਨ ਚ ਦਸਮ ਪਾਤਸ਼ਾਹ ਦੇ ਚ ਸੋਗ ਨਹੀਂ ਹੈ। ਹਰਖ ਅਨੰਤ, ਹਰਖ ਮੈਨੇ ਖੁਸ਼ੀ, ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਇਹਨਾਂ ਬੋਲਾਂ ਨਾਲ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਵਿਦਿਆਰਥੀਆਂ ਦਾ, ਸਾਧ ਸੰਗਤ ਦਾ, ਸੁਣਨ ਵਾਸਤੇ ਆਏ, ਗੁਰੂ ਦਾ ਜਸ ਹੋਇਆ। ਇਸੇ ਤਰ੍ਹਾਂ ਆਪਾਂ ਕਦੀ ਕਦਾਈ ਫਿਰ ਮਿਲਦੇ ਰਹਾਂਗੇ। ਭੁੱਲ ਚੁੱਕ ਦੀ ਖਿਮਾ, ਕੁਛ ਊਣਤਾਈ ਹੋ ਸਕਦੀ ਹੈ, ਗੁਰੂ ਜਸ ਵਰਣਨ ਕਰਦੇ ਹਾਂ, ਸਾਰੇ ਭੁੱਲਣਹਾਰ ਹਾਂ। ਮੈਂ ਆਪਣੇ ਵਿਦਿਆਰਥੀਆਂ ਨੂੰ ਕਲਾਸ 'ਚ ਕਹਿ ਦਿੰਦਾ ਵੀ ਮੈਂ ਵੱਡਾ ਵਿਦਿਆਰਥੀ ਹਾਂ ਤੁਹਾਡੇ ਤੋਂ, ਤੁਸੀਂ ਛੋਟੇ ਹੋ ਉਮਰਾਂ 'ਚ, ਹੋਰ ਫਰਕ ਕੋਈ ਨਹੀਂ। ਗੁਰੂ ਨਾਨਕ ਸਾਹਿਬ ਦੀ ਕਲਾਸ ਦੇ ਵਿੱਚ ਆਪਾਂ ਸਾਰੇ ਵਿਦਿਆਰਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।